ਸਤਿ ਸ਼੍ਰੀ ਅਕਾਲ ਜੀ, D five channel Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅੱਜ ਪੰਜਾਬ ਸਰਕਾਰ ਦਾ ਬਜਟ ਇਜਲਾਸ ਸ਼ੁਰੂ ਹੋਣ ਦਾ ਦਿਨ ਹੈ, ਯਾਨੀ ਕਿ ਮੌਨਸੂਨ ਸੈਸ਼ਨ ਦੀ ਸ਼ੁਰੂਆਤ ਦੋ ਸਤੰਬਰ ਨੂੰ ਤੇ ਉਸ ਤੋਂ ਬਾਅਦ ਚਾਰ ਸਤੰਬਰ ਤੱਕ ਇਹ ਸੈਸ਼ਨ ਹੈ ਜਿਹੜਾ ਚੱਲਣਾ ਹੈ, ਯਾਨੀ ਕਿ ਤਿੰਨ ਕੁ ਦਿਨ ਦਾ ਸੈਸ਼ਨ ਹੈ, ਪਰ ਸਹੀ ਮਾਇਨੇ 'ਚ ਦੇਖਿਆ ਜਾਵੇ ਤਾਂ ਢਾਈ ਕੁ ਦਿਨ ਦਾ ਹੈ, ਕਿਉਂਕਿ ਦੋ ਸਤੰਬਰ ਨੂੰ ਸਿਰਫ ਅੱਧਾ ਦਿਨ ਹੀ ਹੈ ਜਿਹੜਾ ਉਹ ਪੰਜਾਬ ਸਰਕਾਰ ਦੇ ਵੱਲੋਂ ਲਾਇਆ ਜਾਣਾ ਤੇ ਇਸ ਅੱਧੇ ਦਿਨ ਦੇ ਵਿੱਚ ਵੀ ਸ਼ਰਧਾਂਜਲੀਆਂ ਦੇ ਕੇ ਇਸ ਦਿਨ ਦੀ ਸਮਾਪਤੀ ਜਿਹੜੀ ਹੋ ਜਾਣੀ ਹੈ। ਪਰ ਇਸ ਦੇ ਉੱਪਰ ਵੱਡੇ ਸਵਾਲ ਚੁੱਕ ਰਹੇ ਜਾ ਰਹੇ ਨੇ, ਕਿਉਂਕਿ ਇਹਨਾਂ ਤਿੰਨ ਦਿਨਾਂ ਦੇ ਵਿੱਚ ਵੱਡਾ ਖਰਚਾ ਜਿਹੜਾ ਵਿਧਾਨ ਸਭਾ ਦੇ ਇਸ ਸੈਸ਼ਨ ਦਾ ਉਹ ਪੈਣਾ ਸਰਕਾਰ ਦੇ ਤੇ ਸਰਕਾਰ ਨੇ ਇਹ ਪਾਉਣਾ ਹੈਗਾ ਲੋਕਾਂ ਦੀ ਝੋਲੀ ਵਿੱਚ। ਤਾਂ ਅਜਿਹੇ ਵਿੱਚ ਤਿੰਨ ਦਿਨਾਂ ਦੇ ਵਿੱਚ ਕਿੰਨੇ ਕੁ ਮੁੱਦੇ ਪੰਜਾਬ ਦੇ ਵਿਚਾਰੇ ਜਾ ਸਕਦੇ ਨੇ, ਇਹ ਵੱਡੇ ਸਵਾਲ ਨੇ। ਇਸੇ ਲਈ ਲਗਾਤਾਰ Akali Dal ਦੇ ਵੱਲੋਂ ਵੀ ਤੰਜ ਕੱਸੇ ਜਾ ਰਹੇ ਨੇ ਕਿ ਮੁੱਖ ਮੰਤਰੀ ਨੇ ਜਿਹੜੇ ਜਦੋਂ ਇਹ ਐਮਪੀ ਸੀ ਉਦੋਂ ਤਾਂ ਇਹ ਕਹਿੰਦੇ ਸੀ ਇਸ ਗੱਲ ਨੂੰ ਕਿ ਪੰਜਾਬ ਦਾ ਸੈਸ਼ਨ ਇੱਕ ਮਹੀਨੇ ਦਾ ਚੱਲਣਾ ਚਾਹੀਦਾ ਹੈ, ਪਰ ਕੀ ਇਹ ਹੁਣ ਆਪਣੀਆਂ ਕਈਆਂ ਗੱਲਾਂ ਤੇ ਰੁਕਣਗੇ? ਕੀ ਪੰਜਾਬ ਦਾ ਸੈਸ਼ਨ ਇੱਕ ਮਹੀਨੇ ਦਾ ਚਲਾ ਸਕਦੇ ਨੇ? ਕਿਉਂਕਿ ਮੁੱਦੇ ਬਹੁਤ ਨੇ ਵਿਚਾਰਨ ਵਾਲੇ। ਸੋ ਇਸ ਮਾਮਲੇ ਦੇ ਉੱਪਰ ਤੰਜ ਨੇ ਜਿਹੜੇ ਉਹ Akali Dal ਦੇ ਬੁਲਾਰੇ Arshdeep Kaler ਨੇ Bhagwant Mann ਹੁਣਾਂ ਤੇ ਕਸੇ ਨੇ ਤੇ ਸਿੱਧੇ ਸਵਾਲ ਪੁੱਛੇ ਨੇ ਸੀਐਮ ਮਾਨ ਹੁਣਾਂ ਨੂੰ ਕਿ ਤੁਹਾਡੇ ਕੋਲ ਇਸ ਚੀਜ਼ ਦਾ ਜਵਾਬ ਹੈ। ਸੋ ਇਹ ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਜਾਣਦੇ ਹਾਂ।
Punjab Vidhan Sabha ਦਾ ਤਿੰਨ ਦਿਨਾਂ ਮੌਨਸੂਨ ਇਜਲਾਸ ਸ਼ੁਰੂ ਹੋਇਆ। ਪਹਿਲਾ ਦਿਨ ਤਾਂ ਸ਼ਰਧਾਂਜਲੀਆਂ ਦੇ ਵਿੱਚ ਨਿਕਲ ਜਾਣਾ, ਬਚੇ ਦੋ ਦਿਨ। ਮੇਰਾ ਮੁੱਖ ਮੰਤਰੀ Bhagwant Mann ਸਾਹਿਬ ਨੂੰ, ਪੰਜਾਬ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ, ਸਪੀਕਰ ਸੰਧਵਾਂ ਸਾਹਿਬ ਨੂੰ ਇਹ ਸਵਾਲ ਹੈ ਕਿ ਕੀ ਪੰਜਾਬ ਦੇ ਮਸਲੇ ਦੋ ਦਿਨਾਂ ਦੇ ਵਿੱਚ ਵਿਚਾਰੇ ਜਾ ਸਕਦੇ ਨੇ? ਕਿਉਂਕਿ ਮਸਲੇ ਤਾਂ ਸਾਡੇ ਸਾਹਮਣੇ ਬਹੁਤ ਗੰਭੀਰ ਖੜੇ ਨੇ। ਮਸਲਾ ਐਨ ਐਚ ਏ ਆਈ ਦੇ ਪ੍ਰੋਜੈਕਟਾਂ ਦਾ ਪੰਜਾਬ ਦੇ ਵਿੱਚੋਂ ਬਾਹਰ ਜਾਣਾ, ਲਾਅ ਐਂਡ ਆਰਡਰ ਦੀ ਵਿਗੜਦੀ ਸਥਿਤੀ, ਪੰਜਾਬ ਦੇ ਸਿਰ ਤੇ ਚੜ੍ਹ ਰਹੀ ਕਰਜ਼ੇ ਦੀ ਪੰਡ, ਨਸ਼ੇ ਦਾ ਪ੍ਰਕੋਪ, ਕਿਸਾਨ ਜਥੇਬੰਦੀਆਂ ਹੋਣ, ਮੁਲਾਜ਼ਮ ਜਥੇਬੰਦੀਆਂ ਸਾਰੀਆਂ ਸੜਕਾਂ ਤੇ ਬੈਠੀਆਂ ਨੇ। ਦੋ ਦਿਨ ਦਾ ਇਜਲਾਸ, ਔਰ ਆਮ ਆਦਮੀ ਪਾਰਟੀ ਤਾਂ ਸਰਕਾਰ ਚ ਆਉਣ ਤੋਂ ਪਹਿਲਾਂ ਮੰਗ ਕਰਦੀ ਹੁੰਦੀ ਸੀ ਕਿ ਘੱਟੋ ਘੱਟ ਇੱਕ ਮਹੀਨੇ ਦਾ ਇਜਲਾਸ ਬੁਲਾਇਆ ਜਾ ਸਕੇ ਤਾਂ ਜੋ ਪੰਜਾਬ ਦੀ ਇਹ ਜਿਹੜੀ ਸਭ ਤੋਂ ਵੱਡੀ ਪੰਚਾਇਤ ਹੈ ਇਹਦੇ 'ਚ ਪੰਜਾਬੀਆਂ ਦੇ ਮਸਲੇ ਵਿਚਾਰੇ ਜਾ ਸਕਣ। ਚਲੋ ਵਿਰੋਧੀ ਐਮਐਲਏ ਨੂੰ ਵੀ ਛੱਡ ਦਿਓ, ਕਾਂਗਰਸ ਨੂੰ ਵੀ ਛੱਡ ਦਿਓ, Akali Dal ਨੂੰ ਵੀ ਛੱਡ ਦਿਓ, ਮੈਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਪੁੱਛਦਾ ਕਿ ਤੁਸੀਂ ਬਾਨਵੇਂ ਹੋ, ਕਿ ਦੋ ਦਿਨਾਂ 'ਚ ਬਾਨਵੇਂ ਐਮਐਲਏ ਜਿਹੜੇ ਆਪਣੇ ਹਲਕੇ ਦੇ ਲੋਕਾਂ ਦੇ ਨੁਮਾਇੰਦੇ ਨੇ, ਕੀ ਆਪਣੇ ਹਲਕੇ ਦੀ ਮੁਸ਼ਕਲਾਂ, ਕੀ ਆਪਣੇ ਹਲਕੇ ਦੀਆਂ ਮੰਗਾਂ ਤੁਸੀਂ ਵਿਧਾਨ ਸਭਾ 'ਚ ਦੋ ਦਿਨਾਂ 'ਚ ਰੱਖ ਸਕਦੇ ਹੋ? ਕੀ ਇਹ ਤੁਹਾਡੇ ਹਲਕੇ ਦੇ ਵੋਟਰਾਂ ਦੇ ਨਾਲ ਧੋਖਾ ਨਹੀਂ? ਇਹ ਮੁੱਖ ਮੰਤਰੀ ਸਾਹਿਬ ਤੁਹਾਨੂੰ ਜਵਾਬ ਦੇਣਾ ਪੈਣਾ, ਕਿਉਂਕਿ ਅੱਜ ਜਿਸ ਤਰੀਕੇ ਦੀ ਕਾਰਗੁਜ਼ਾਰੀ ਆਮ ਆਦਮੀ ਪਾਰਟੀ ਦੀ ਹੈ, ਐਵੇਂ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਲੋਕ ਮੁੱਦਿਆਂ ਤੋਂ ਭੱਜਣਾ ਚਾਹੁੰਦੀ ਹੈ, ਲੋਕਾਂ ਦੀਆਂ ਗੱਲਾਂ ਦਾ ਤੁਸੀਂ ਜਵਾਬ ਨਹੀਂ ਦੇਣਾ ਚਾਹੁੰਦੇ, ਤਾਂ ਹੀ ਦੋ ਦੋ ਦਿਨ ਦੇ ਇਜਲਾਸ ਬੁਲਾਉਂਦੇ।
ਦੋ ਦਿਨ ਚ ਵੀ ਰੌਲਾ ਰੱਪਾ ਪੈਣਾ ਹੈ। ਪੰਜਾਬੀਆਂ ਦੇ ਪੱਲੇ ਇਸ ਇਜਲਾਸ ਤੋਂ ਕੀ ਪੈਣਾ ਹੈ, ਇਹਦਾ ਕੀ ਸਿੱਟਾ ਨਿਕਲਣਾ ਹੈ, ਇਹ ਲੋਕ ਅੱਜ ਤੁਹਾਡੇ ਵੱਲ ਦੇਖ ਰਹੇ ਨੇ। ਇਹ ਕੋਝੇ ਮਜ਼ਾਕ ਬੰਦ ਕਰੋ, ਜਿਹੜੀਆਂ ਡੈਮੋਕ੍ਰੈਟਿਕ ਇੰਸਟੀਟਿਊਸ਼ਨਸ ਨੇ ਉਹਨਾਂ ਦੀ ਕਦਰ ਕਰੋ ਤੇ ਇਹ ਜਿਹੜਾ ਇਜਲਾਸ ਹੈ ਇਹ ਘੱਟੋ ਘੱਟ ਪੰਦਰਾਂ ਤੋਂ ਵੀਹ ਦਿਨ ਦਾ ਹੋਵੇ, ਤਾਂ ਜੋ ਇੱਕ ਸੌ ਸਤਾਰਾਂ ਐਮਐਲਏ ਜਿਹੜੇ ਆਪਣੇ ਲੋਕਾਂ ਦੀਆਂ ਮੰਗਾਂ ਲੈ ਕੇ ਵਿਧਾਨ ਸਭਾ ਦੇ ਵਿੱਚ ਪਹੁੰਚੇ ਨੇ, ਉਹ ਘੱਟੋ ਘੱਟ ਆਪਣੇ ਹਲਕੇ ਦੀਆਂ, ਆਪਣੇ ਲੋਕਾਂ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰ ਸਕਣ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।